ਸਤਿ ਸ਼੍ਰੀ ਅਕਾਲ ਵੀ ਆ ਬਾਹਾਂ ਚੁੱਕਦੇ ਨੇ। ਨਿੱਕਾ ਜਿਹਾ ਲੱਡੂ ਗੁੜ ਦਾ।
ਹੋਰ ਠੀਕ ਠਾਕ, ਵਧੀਆ?
ਹਾਂ, ਵਧੀਆ।
ਚੱਲ ਚੱਲ।
ਕੀ ਉਹਦੇ ਨਾਲ ਤੂੰ ਕਿੱਧਰ ਚੱਲਿਆ ਵਾਂ?
ਹਾਂ।
ਤੇ ਮੈਂ ਨਾ ਦਾਣੇ ਪਾਏ ਸੁੱਕਣੇ ਬਾਹਰ, ਛੱਡਣ ਚੱਲਿਆ ਚੱਕੀ ਤੇ। ਮੈਂ ਕਿਹਾ ਪਹਿਲਾਂ ਨਾ ਧੁੱਪ ਲਵਾ ਲਈਏ ਥੋੜ੍ਹੀ ਜਿਹੀ, ਧੁੱਪ ਬੜੀ ਵਧੀਆ ਲੱਗੀ ਅੱਜ।
ਇੱਧਰ ਆਓ।
ਉਹ ਕਹਿੰਦੇ ਉਹ ਸੁੱਕ ਗਈ ਉਹ ਮੇਥੀ ਜੀ, ਮੁਰਝਾ ਗਈ ਹੈ।
ਪਾਣੀ ਨਹੀਂ ਨਾ ਪਾਇਆ, ਸੁੱਕ ਗਈ ਮਿੱਟੀ ਵਿੱਚ।
ਪਾਣੀ ਦੀ ਗੱਲ ਨਹੀਂ ਹੈਗੀ, ਉਹ ਨਾਲੇ ਪੱਕ ਗਈ ਹੈ, ਵੱਢ ਵੁੱਢ ਲਓ ਉਹਨੂੰ ਹੁਣ।
ਇੱਧਰ ਆ ਜਾਓ ਫਤਿਹ, ਇੱਧਰ ਆ ਜਾਓ।
ਚਾਹ ਆਈ ਆਪਣੇ ਕੋਠੇ ਤੇ।
ਹਲੋ ਤੀਤੀ ਫਤਿਹ, ਤੀਤੀ ਫਤਿਹ, ਤੀਤੀ ਆ ਜਾਓ।
ਖਾ ਲਓ ਚੀਚੀ, ਖਾਓ।
ਫਤਿਹ ਤੀਤੀ ਆ ਜਾਓ। ਹਾਂ ਫਤਿਹ ਇੱਥੇ ਆ ਗਿਆ ਵਾ। ਫਤਿਹ ਇੱਥੇ ਆ ਗਿਆ ਕਹਿੰਦੇ,
ਆਂਦੇ ਇੱਥੇ ਹੀ ਆ।
ਇੱਥੇ ਆ ਜਾਓ ਫਿਰ। ਫਤਿਹ ਕਹਿੰਦੇ ਆ ਗਿਆ ਵਾ ਇੱਥੇ।
ਆ ਗਿਆ, ਆ ਗਿਆ।
ਹਲ ਤੀਤੀ ਖਾਂਦੀ ਨਹੀਂ ਸੋਹਣੀ ਕਿਤੇ।
ਆ ਜਾਓ, ਚਾਹ ਪੀ ਲਓ ਫਿਰ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿੱਦਾਂ ਸਾਰੇ? ਠੀਕ ਠਾਕ, ਵਧੀਆ ਹੋ? ਕਰਦੇ ਵਲੋਗ ਦੀ ਸ਼ੁਰੂਆਤ ਤੇ ਸਵੇਰ ਦਾ ਟਾਈਮ ਤੇ ਅਸੀਂ ਚੱਲੇ ਆ ਹਰਫਤਿਹ ਦੀ ਨਾਨੀ ਕੋਲ। ਇਹ ਕਹਿੰਦਾ ਜਾਣਾ ਵਾ, ਚਲੋ ਤਿਆਰ ਤੇ ਹੋ ਜਾਓ ਪਹਿਲਾਂ, ਇੱਦਾਂ ਜਾਣਾ ਵਾ, ਤਿਆਰ ਹੋਵੋ ਪਹਿਲਾਂ, ਸਿਰ ਸੁਰ ਵਾਹੋ, ਕੱਪੜੇ ਬਦਲੋ, ਸੋਹਣੇ ਕੱਪੜੇ ਪਾਓ ਸੋਹਣੇ। ਮੈਂ ਕਿਹਾ ਚੱਲ ਅੱਜ ਘਰੇ ਅੱਜ ਹੋ ਆਉਂਦੇ ਆ। ਮੈਂ ਤੇ ਰੈਡੀ ਹੋ ਗਿਆ ਆਪਣਾ। ਤੇ ਗੱਡੀ ਸਵੇਰ ਦੀ ਬਾਹਰ ਹੀ ਲੱਗੇ, ਆਪਾਂ ਗਏ ਸੀ ਥੋੜ੍ਹਾ ਜਿਹਾ ਕੰਮ ਕੁਮ ਕਰਾਉਣ ਗਏ ਸੀ, ਕਿਉਂਕਿ ਆਪਣਾ ਕਾਗਜ਼ਾਂ ਕੂਗਤਾਂ ਦਾ, ਫਤਿਹ ਦੇ ਕਾਗਜ਼, ਕਿਉਂਕਿ ਪੇਪਰ ਪੂਪਰ ਬਣਾਉਣੇ ਥੋੜ੍ਹੇ ਬਹੁਤ। ਹਾਂਜੀ ਚੱਲੀਏ, ਚੱਲੀਏ, ਚਲੋ ਚੱਲੀਏ। ਉਹ ਨੁਕਸਾਨ ਕਰਤਾ, ਪਰ ਉਹ ਵੇਖੋ ਸਾਹਮਣੇ ਦੀਵਾਰ ਵੱਲ ਨੁਕਸਾਨ ਕਰਕੇ ਸੁੱਟਤਾ ਹੈ। ਇਹ ਸਾਰਾ ਲਾ ਦੋ ਚਾਹੇ, ਐਦਾਂ ਲੰਡਾ ਜਿਹਾ ਭੈੜਾ ਲੱਗਦਾ।
ਕੀ ਗੱਲ ਹੈ, ਕਰਨ ਦੇ ਸੈਰ? ਨਾਨੀ ਕੋਲ ਆਇਆ, ਨਾਨਕੇ ਆਇਆ ਅੱਜ ਬੜੇ ਦੇਰ ਬਾਅਦ, ਭਾਵੇਂ ਕੋਈ ਨਾ ਹੋਵੇ। ਸੁੱਚ ਤੋੜਤਾ। ਇੱਧਰ ਵੇਖੋ ਇਹਨਾਂ ਦੇ ਕੰਮ, ਸੁੱਚ ਤੋੜ ਛੱਡਿਆ ਬੈਲ ਵਜਾ ਵਜਾ ਕੇ। ਦਰਵਾਜ਼ਾ ਖੋਲ ਦੋ ਜਲਦੀ, ਲੱਗਦਾ ਘਰ ਨਹੀਂ ਹੈ, ਚਲੀਏ। ਡੈਡੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਠੀਕ ਠਾਕ?
ਬਹੁਤ ਵਧੀਆ। ਭਾਜੀ ਸਤਿ ਸ਼੍ਰੀ ਅਕਾਲ। ਭਾਜੀ ਸਤਿ ਸ਼੍ਰੀ ਅਕਾਲ। ਹਾਂਜੀ।
ਆ ਜਾਓ ਆ ਜਾਓ, ਛੱਡ ਦੋ ਇਹਨੂੰ, ਆਪੇ ਤੁਰ ਪਊਗਾ। ਛੱਡ ਦੋ, ਤੁਰਦਾ ਹੁਣ ਆਪੇ ਹੀ, ਆ ਜਾਣਾ ਇਹਨੇ ਆਪੇ ਹੀ।
ਹਾਂਜੀ। ਹਾਂਜੀ।
ਆ ਜਾਓ ਆ ਜਾਓ ਆ ਜਾਓ ਫਤਿਹ।
ਸੋਹਣਾ ਲੱਗਦਾ, ਸੋਹਣਾ ਲੱਗਦਾ।
ਕਿਵੇਂ ਠੀਕ ਜੀ?
ਫਤਿਹ ਕਿੱਥੇ ਆਇਆ ਵਾ?
ਹਾਂਜੀ।
ਕਿੱਥੇ ਆਇਆ ਵਾ?
ਪਾਣੀ ਪੀਣਾ ਪਾਣੀ?
ਹੋਰ ਸਭ ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ।
ਅੱਛਾ ਅੱਛਾ। ਹਰਗੁਣ ਸੁੱਤੀ ਹੈ।
ਪਾਣੀ ਜੀ।
ਕੋਈ ਨੀ ਪੀ ਹੜ ਜੀ, ਇਹ ਹੁਣ ਚੰਗੀਆਂ ਸ਼ਰਾਰਤਾਂ ਕਰਨ ਦਾ ਸੈਰ।
ਸੈਰ ਕੀਤੀ, ਸੈਰ ਕੀਤੀ, ਸੈਰ ਕੀਤੀ।
ਏਦਾਂ ਤੁਰਦਾ ਵਾ। ਆ ਗਿਆ ਜੀ ਤੁਹਾਡੇ ਮਗਰ।
ਆਜੋ ਆਜੋ
ਚੱਲ ਜਾਂਦੇ ਵਾ। ਵੇਖੋ ਕਿੱਧਰ ਨੂੰ ਗਿਆ ਜੀ। ਚੋਰੀ ਚੋਰੀ ਆਵੇ। ਡੈਡੀ ਜੀ, ਉਹ ਵੇਖੋ ਕਿੱਧਰ ਨੂੰ ਚੱਲ ਗਿਆ।
ਫਤਿਹ।
ਨਾਨੂ ਨੂੰ ਆਵਾਜ਼ ਮਾਰੋ। ਨਾਨੂ ਕਿੱਥੇ ਆ? ਓਯੋ ਨਾਨੀ ਕਿੱਥੇ? ਨਾਨੀ ਆ ਜਾਓ। ਨਾਨੀ ਨੂੰ ਆਵਾਜ਼ ਮਾਰੋ ਫਤਿਹ, ਨਾਨੀ ਨੂੰ ਆਵਾਜ਼ ਮਾਰੋ, ਕਹੋ ਨਾਨੀ ਆ ਜਾਓ, ਫਤਿਹ ਆਇਆ ਵਾ।
ਚੋਹਾ।
ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀ ਆ ਬਾਹਾਂ ਚੁੱਕਦੇ ਨੇ। ਨਿੱਕਾ ਜਿਹਾ ਲੱਡੂ ਤੁਰਦਾ।
ਹੋਰ ਠੀਕ ਠਾਕ? ਵਧੀਆ।
ਹਾਂ, ਵਧੀਆ।
ਚਲ ਜਾਓ, ਚਲ ਜਾਓ ਨਾਨੇ ਕੋਲ। ਆ ਜਾਓ, ਆ ਜਾਓ, ਇੱਧਰ ਆ ਜਾਓ।
ਉਹ ਆਜੋ।
ਇਹਨੇ ਆ ਜਾਣਾ, ਵੇਖੀ ਮੰਮੀ ਦੇ ਮਗਰ ਜਾਈ ਜਾਣਾ ਹੁਣ।
ਹਾਂ ਹਾਂ।
ਹਾਂ, ਅਜੇ ਮੈਂ ਗਈ ਹਾਂ ਕੋਠੇ ਤੇ।
ਅੱਛਾ।
ਲਓ ਪਾਣੀ। ਫਤਿਹ, ਪਾਣੀ ਪੀਣਾ?
ਇਹ ਗੁੰਦਾ ਹੀ ਮੇਰੀ।
ਨਹੀਂ ਪੀਣਾ? ਠਹਿਰ ਕੇ ਜਾ।
ਤੁਰਨ ਵੀ ਲੇਟ ਲੱਗਾ, ਹੁਣ ਗੱਲਾਂ ਬਸ ਰਹਿ ਗਈਆਂ।
ਆਹੋ, ਗੱਲਾਂ ਚਲੋ ਹੌਲੀ ਹੌਲੀ ਸਮਝ ਆਈ, ਹੌਲੀ ਹੌਲੀ ਲੱਗ।
ਨਾਨੀ ਵੇਖਿਆ ਕੀ ਕਹਿਣ? ਨਾਨੀ ਕਹਿੰਦੀ ਇਹ ਤੁਰਨ ਲੇਟ ਲੱਗਾ।
ਆਹੋ, ਹੁਣ ਬਸ ਗੱਲਾਂ ਰਹਿ ਗਈਆਂ।
ਹੁਣ ਇਹਨੇ ਉਧਰ ਫੇਰ ਜਾਣਾ ਵਾ। ਨਾਨਾ ਨਾਨੂ ਕਿੱਥੇ?
ਹਾਂ।
ਨਾਨੂ ਹੁਣ ਤੇ ਮੰਮੀ ਬੂਟ ਵੀ ਨੀ ਪਵਾਉਂਦਾ, ਲਾਹ ਦਿੰਦਾ ਵਾ। ਉਹ ਕਹਿੰਦਾ ਉਹ ਫੇਰ ਚੱਲੇ।
ਆ ਜਾ ਆ ਜਾ ਆ ਜਾ
ਆਓ ਕੈਟੀ ਕਿੱਥੇ? ਕੈਟੀ
ਆਜੋ ਆ ਜਾ।
ਕਹਿੰਦਾ ਕੁਛ ਵਿਚਾਰਾ।
ਕੀ ਜਾਂਦਾ? ਆਜੋ ਆਜੋ
ਉਧਰ ਨੂੰ ਚੱਲਿਆ ਈ।
ਆ ਜਾ।
ਹੇ ਦੀਪੂ ਹੋਣੀ ਠੀਕ ਠਾਕ ਜੀ?
ਠੀਕ, ਵਧੀਆ।
ਅੱਛਾ, ਗਏ ਹੋਣੇ ਸਲੂਨ ਤੇ ਹਨਾ?
ਆਹ।
ਚਲੋ ਵਧੀਆ ਗੱਲ ਆ।
ਬੱਚਾ ਬਾਤ ਇੱਕ ਵਾਰੀ ਫੁੱਫੜ ਨੂੰ ਸਤਿ ਸ਼੍ਰੀ ਅਕਾਲ ਕਰ।
ਹਰਗੁਣ ਉੱਠ ਗਈ ਏ।
ਕੀ ਹਾਲ ਆ, ਠੀਕ ਆ?
ਭੂਆ ਨੂੰ ਵੀ ਕਰ ਦੋ, ਭੂਆ ਨੂੰ ਵੀ ਕਰ ਦੋ, ਭੂਆ ਨੂੰ ਵੀ ਸਤਿ ਸ਼੍ਰੀ ਅਕਾਲ ਕਰ ਦੋ।
ਤੇ ਕੋਈ
ਬੱਚਾ ਪਾ ਦੇ, ਬੱਚਾ ਵੀ ਪਾ ਦੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ? ਠੀਕ ਆ?
ਆਹ ਤਾਂ ਤੇਰਾ ਵੀਰ ਹੈ।
ਉਹ ਕਿੰਨਾ ਲਾਲ ਹੋਇਆ।
ਹਰਗੁਣ, ਐਨ ਮੂੰਹ ਕਰੋ।
ਦੰਦੀ ਨਾ ਵੜਦੇ।
ਹਰਗੁਣ, ਕੀ ਹੋਇਆ ਵਾ?
ਦੰਦੀ ਵੱਢ ਦੇਣੀ।
ਹੁਣ ਪਤਾ ਉਹਨੂੰ ਵੇਖਾਂ
ਹਰਗੁਣ ਉੱਠ ਗਈ ਏ। ਦੋਵੇਂ ਭੈਣ ਭਰਾ ਚੀਜੀ ਖਾ ਲੋ, ਦੋਵੇਂ ਜਾਣੇ ਚੀਜੀ ਖਾਓ। ਨਾ ਵੜਦਾ ਪੁੱਤ, ਵੜਦਾ ਵਾ।
ਦੰਦੀ ਵੜ ਦਿੰਦਾ ਈ। ਆ ਜਾ ਮੇਰੀ ਗੋਦੀ ਚ ਆ ਜਾ ਤੂੰ। ਦੰਦੀ ਨਾ ਵੜਦੇ ਕਦੇ ਯਾਰ, ਫਤਿਹ ਤੁਰ ਲੈਂਦਾ ਹੁਣ, ਹੁਣ ਕਾਕਾ ਤੁਰ ਲੈਂਦਾ ਈ।
ਹਰਗੁਣ ਠੀਕ ਵਾ?
ਹੁਣ ਤੁਰ ਲੈ।
ਮਮਾ ਉਹ
ਆਹ ਮਟਰ ਖਾਣਾ ਕਿ ਉਹ ਖਾਣਾ ਵੇਸਣ?
ਇੱਧਰ ਆ ਗਈ ਹੈ ਚਾਹ, ਮਟਰ ਤੇ ਨਾਲ ਵੇਸਣ ਵਾਲੀ ਬਰਫੀ।
ਲੈ ਤੂੰ।
ਫਤਿਹ ਹਰਗੁਣ ਨੂੰ ਖਾਂਸੀ ਆਉਣ ਡਈ ਹੱਲੇ ਵੀ। ਮੁੜ ਕੇ ਗਏ ਨੀ ਦਵਾਈ ਲੈਣ?
ਨਹੀਂ ਲਿਆਂਦੀ ਹੁਣ ਇੱਥੋਂ ਕੱਲ ਲਿਆਂਦੀ ਉਹਦੇ ਕੋਲ, ਮੁੜ ਕੇ ਉਦੋਂ ਦੇ ਗਏ ਨੀ।
ਅੱਛਾ ਅੱਛਾ। ਹੂੰ ਹੂੰ।
ਹਰ ਫਤਿਹ।
ਪਰ ਟੀਕਿਆਂ ਤੋਂ ਡਰਦਿਆਂ ਨੂੰ ਮੈਂ ਖੜਿਆ
ਅੱਛਾ।
ਹਰ
ਨਹੀਂ ਬਣੀ ਮੈਂ।
ਨਹੀਂ, ਉਹਨੇ ਟੀਕੇ ਤੇ ਚਲੋ ਹੁਣ।
ਹਰ ਫਤਿਹ।
ਅੱਛਾ, ਇਹਨੂੰ
ਦਾਦੀ ਮੈਂ ਤੇ ਤੇ ਆ ਗਿਆ ਤੇ।
ਇਹਨਾਂ ਨੇ ਰੌਣਕਾਂ ਲਾਈਆਂ ਦੋਵਾਂ ਜਣਿਆਂ ਨੇ। ਫਤਿਹ ਖਲਾਰਾ ਪਾਈ ਜਾਂਦਾ ਤੇ ਉਹ ਅੱਗੋਂ ਪਤਾ ਨੀ ਕੀ ਕਹਿਣ ਡਈ।
ਆਂਦੀ ਫਤਿਹ ਦੀ ਟਿੰਡ ਤੇ ਮੈਂ ਲਾਇਆ ਹੱਥ।
ਅੱਛਾ ਅੱਛਾ। ਹਰਗੁਣ ਠੀਕ ਨੀ ਵਿਚਾਰੀ ਅੱਜ। ਹਰਗੁਣ, ਕੀ ਕਰਨੀ ਆ? ਪਾਪਾ ਨੂੰ ਫੋਨ ਕਰ ਦੋ ਇਹਦੇ ਤੋਂ, ਪਾਪਾ ਨੂੰ ਫੋਨ ਕਰੋ।
ਆਪਣੇ ਮਾਪਿਆਂ ਨੂੰ ਫੋਨ ਕਰਦੇ।
ਇਹਦੇ ਤੋਂ ਹੈਲੋ ਕਰਕੇ ਕਹ, ਪਾਪਾ ਜਲਦੀ ਆ ਜਾਓ। ਮੰਮਾ ਨੂੰ ਵੀ,
ਪਾਪਾ ਜਲਦੀ ਆਜੋ, ਕੋਈ ਆਈ ਹੈ।
ਮੰਮਾ ਨੂੰ ਵੀ ਹੁਣ ਕਹਿ ਦੋ ਮੰਮਾ ਨੇ
ਮਮਾ, ਮਮਾ, ਕੋਈ ਆਈ ਹੈ।
ਤੇ ਜਲਦੀ ਘਰ ਆ ਜਾਓ।
ਜਲਦੀ ਘਰ ਆਜੋ।
ਓਕੇ।
ਚਲ ਚਲ ਚਲ।
ਉਹ ਲਾਉਂਦੇ ਫੋਨ ਲਾ ਕੇ ਹੁਣ ਕੱਟਤਾ ਕਿ ਲਾਉਣ ਲੱਗੇ?
ਆਹਾ,
ਚਲੋ ਲੱਗੀ ਆ।
ਲਾ ਲਓ ਫਿਰ।
ਨੰਬਰ ਲਾਉਣ ਲੱਗੇ, ਨੰਬਰ ਲਾਉਣ ਦੇ ਬੈਲ ਜਾਣ ਦੀ ਹੁਣ ਹਨਾ।
ਚਲੋ ਚਲੋ, ਇਹ ਤੇ ਸਹੀ ਬਹਿ ਜਾਂਦੀ ਹੈ।
ਹੁਣ ਬੈਲ ਸਹੀ ਜਾਣ ਦੀ, ਹੁਣ ਸਹੀ ਹੋਈ ਹੈਲੋ ਕਰ।
ਚੁੱਕ ਲਿਆ ਵਾ?
ਹੈਲੋ ਦਾਦਾ, ਕੋਈ ਆਈ ਹੈ, ਚਿੱਜੂ ਵੀ ਆਇਆ ਹੈ। ਆਜੋ ਜਲਦੀ ਜਲਦੀ ਕਰ। ਠੀਕ ਹੈ।
ਪਤਾ ਸਾਰਾ।
ਚਲ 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 ਚਲ।
ਪਰ
ਚੱਲੇ ਹੁਣ ਆਪਾਂ ਘਰ ਨੂੰ, ਤਿਆਰੀ ਕਰ ਲਈ ਘਰ ਨੂੰ ਜਾਣ ਦੀ।
ਆ ਜਾ ਅੱਗੋਂ ਨਾ, ਆ ਜਾ।
ਹਰਗੁਣ ਕਿੱਥੇ ਗਈ? ਹਰਗੁਣ, ਬਾਏ।
ਕਿੱਥੇ ਦਾਦੀ ਨਾਲ ਗਈ ਹੈ।
ਨਹੀਂ, ਇੱਥੇ ਤੱਕ ਭੂਆ ਚੱਲੀ ਹੈ ਨਾ।
ਚੱਲੇ ਤੁਸੀਂ ਵੀ ਨਾਲ। ਫਤਿਹ ਬਹਿ ਗਿਆ ਗੱਡੀ 'ਚ। ਹਰਗੁਣ ਬਾਏ ਫਿਰ, ਠੀਕ ਆ।
ਚਲੋ ਠੀਕ ਹੈ ਜੀ।
ਚਲੋ।
ਹੂੰ।
ਚੰਗਾ।
ਚਲੋ ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਬਾਏ ਬਾਏ।
ਬਾਏ।
ਚਲੋ ਠੀਕ ਜੀ, ਚੰਗਾ ਜੀ।
ਬਾਏ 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 ਬਾਏ, ਚਲੋ ਠੀਕ।
ਬਾਏ ਬਾਏ, ਚੰਗਾ ਜੀ, ਸਤਿ ਸ਼੍ਰੀ ਅਕਾਲ।